ਅਸੀਂ ਇਹ ਕਿਰਪਾਨ ਘੱਟ ਤੋਂ ਘੱਟ ਵੀ ਸੌ ਤੋਂ ਉੱਪਰ ਹੋ ਗਿਆ ਜੀ, ਇੱਕ ਸੌ ਵੀਹ ਸੌ ਸਾਲ ਦੇ ਨੇੜੇ ਹੋ ਚੱਲੇ ਸਾਨੂੰ ਬਣਾਉਂਦਿਆਂ ਨੂੰ, ਕਿਉਂਕਿ ਮੇਰੇ ਪਹਿਲਾਂ ਪੜਦਾਦਾ ਜੀ ਬਣਾਉਂਦੇ ਸੀ, ਬਾਪੂ ਬਿਸ਼ਨ ਸਿੰਘ ਜੀ ਸਹਾਰੀ ਵਾਲੇ। ਉਸ ਤੋਂ ਬਾਅਦ ਮੇਰੇ ਦਾਦਾ ਜੀ ਬਣਾਉਣ ਲੱਗ ਪਏ ਕਿਰਪਾਨ। ਫਿਰ ਉਸ ਤੋਂ ਬਾਅਦ ਮੇਰੇ ਆਪਣਾ ਮੇਰੇ ਫਾਦਰ ਸਾਹਿਬ ਬਣਾਉਂਦੇ ਸੀ ਕਿਰਪਾਨ। ਫਿਰ ਉਸ ਤੋਂ ਬਾਅਦ ਮੈਂ ਕਿਰਪਾਨਾਂ ਬਣਾਉਣਾ ਪਿਆ ਜੀ। ਸਾਡੀ ਘੱਟੋ ਘੱਟ ਪੰਜਵੀਂ ਪੀੜ੍ਹੀ ਚੱਲਦੀ ਪਈ ਹੈ ਜੀ। ਜੀ ਉਸ ਪਿੰਡ ਦੇ ਵਿੱਚ ਸਿਰਫ ਸਾਡਾ ਪਰਿਵਾਰ ਹੀ ਸੀ ਜਿਹੜਾ ਮੰਨ ਲਓ ਰਾਮਗੜ੍ਹੀਏ ਸਿੰਘ ਅਸੀਂ ਆ ਤੇ ਸਾਡੇ ਪਰਿਵਾਰ ਹੀ ਕੰਮ ਕਰਦਾ ਸੀ। ਮੇਰੇ ਬਾਪੂ ਜੀ ਕਰਦੇ ਸੀ ਉਹ ਸਹਾਰੀ ਪਿੰਡ ਦੇ ਵਿੱਚ, ਆਪਣਾ ਪਾਕਿਸਤਾਨ ਦੇ ਵਿੱਚ ਸਾਡਾ ਸਹਾਰੀ ਪਿੰਡ ਆ ਜੀ ਤੇ ਆਪਣੇ ਜ਼ਿਲ੍ਹਾ ਲਾਹੌਰ ਆ ਜੀ।
ਇਹ ਇਹ ਨਹੀਂ ਸੋਚਿਆ ਕਿ ਜਿਵੇਂ ਨੌਜਵਾਨ ਅੱਜ ਕੱਲ੍ਹ ਬਾਹਰ ਜਾਂਦੇ ਹੈਗੇ ਕਿ ਮੈਂ ਵੀ ਜਾਵਾਂ, ਕੋਈ ਇਹ ਤਾਂ ਨਹੀਂ ਮਨ ਦੇ ਵਿੱਚ ਆਇਆ?
ਨਹੀਂ ਜੀ ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਸਾਨੂੰ ਆਪਦੇ ਸ਼ਾਸਤਰਾਂ ਤੋਂ ਮੇਲ ਹੀ ਨਹੀਂ ਵੇਲ ਹੀ ਨਹੀਂ ਮਿਲਦੀ ਜੀ। ਕਿਉਂਕਿ ਬਾਬੇ ਨਾਨਕ ਨੇ ਵੀ ਕਿਹਾ, ਸੱਚੇ ਪਾਤਸ਼ਾਹ ਨੇ, ਮਿਹਨਤ ਕਰੋ, ਕਿਰਤ ਕਰੋ, ਆਪਦੀ ਕਿਰਤ ਕਮਾਈ ਕਰੋ। ਅਸੀਂ ਆਪਦੀ ਕਿਰਤ ਕਰਨੇ ਪਏ ਆ ਜੀ।
ਕਿਹੜੇ ਕਿਹੜੇ ਸ਼ਸਤਰ ਤੁਸੀਂ ਬਣਾ ਲੈਂਦੇ ਹੈਗੇ ਹੋ?
ਅਸੀਂ ਸਰ ਕਿਰਪਾਨ ਹੀ ਤਕਰੀਬਨ, ਵੈਸੇ ਤਾਂ ਸ਼ਾਸਤਰ ਸਾਰੇ ਬਣਾਉਣੇ ਆ ਤੇ ਤਕਰੀਬਨ ਸਾਡੇ ਕਿਰਪਾਨ ਜ਼ਿਆਦਾ ਮਸ਼ਹੂਰ ਨੇ ਸਹਾਰੀ ਦੇ। ਤੇ ਜਿੱਦਾਂ ਮੰਨ ਲਓ ਗੰਡਾਸੇ ਹੋ ਗਏ ਜਾਂ ਮੰਨ ਲਓ ਵੀ ਬਰਛੇ ਹੋ ਗਏ, ਸੂਏ ਹੋ ਗਏ, ਇਹ ਚੀਜ਼ਾਂ ਸਾਨੂੰ ਹਰੇਕ ਤਰ੍ਹਾਂ ਦੇ ਮਤਲਬ ਸ਼ਾਸਤਰ ਸਾਰੇ ਅਸੀਂ ਤਿਆਰ ਕਰ ਲੈਣੇ। ਯੂਪੀ ਵੀ ਸਾਡੇ ਜੋ ਮੰਨ ਲਓ ਪੰਜਾਬੀ ਬੈਠੇ ਨੇ, ਉਹਨਾਂ ਨੂੰ ਪਤਾ ਸਾਡੇ ਸਹਾ- ਸਹਾਰੀ ਦੀਆਂ ਕਿਰਪਾਨਾਂ ਨੇ, ਸ਼ਾਸਤਰ ਸਾਡੇ ਸਾਰੇ ਪਤਾ ਨੇ ਉਹਨਾਂ ਨੂੰ ਤੇ ਉਹ ਲੈ ਕੇ ਜਾਂਦੇ ਨੇ ਜੀ। ਬਾਹਰਲੇ ਦੇਸ਼ਾਂ 'ਚ ਵੀ ਮੇਰੇ ਯੂ ਐਸ ਏ ਜਿੱਦਾਂ ਮੇਰੇ ਦੋਸਤ ਨੇ ਜੀ, ਜਾਂ ਕੈਨੇਡਾ ਦੇ ਵਿੱਚ ਬੈਠੇ ਨੇ ਸਾਰੇ ਦੋਸਤ, ਤਕਰੀਬਨ ਦੁਬਈ ਦੇ ਵਿੱਚ ਵੀ ਸਾਡੇ ਬਹੁਤ ਸੱਜਣ ਨੇ, ਉਹ ਤਕਰੀਬਨ ਬਾਹਰ ਲੈ ਕੇ ਜਾਂਦੇ ਨੇ ਸ਼ਾਸਤਰ ਸਾਡੇ।
ਲਹਿੰਦੇ ਪੰਜਾਬ ਦੇ ਪਾਕਿਸਤਾਨ ਦੇ ਵਿੱਚੋਂ ਉੱਠ ਕੇ ਆਏ, ਬਟਵਾਰੇ ਤੋਂ ਬਾਅਦ ਉੱਠ ਕੇ ਆਏ ਇੱਥੇ ਸਹਾਰੀ ਪਿੰਡ ਤੋਂ ਨੌਜਵਾਨ, ਉਹਨਾਂ ਦਾ ਪਰਿਵਾਰ ਇੱਥੇ ਸਹਾਰੀ ਦੀ ਕਿਰਪਾਨਾਂ ਬਣਾਉਂਦੇ ਹੈਗੇ ਆ। ਤਾਂ ਫਿਰੋਜ਼ਪੁਰ ਦੇ ਵਿੱਚ ਮੌਜੂਦ ਆ ਪਿੰਡ ਵਜੀਦਪੁਰ ਸਾਹਿਬ ਦੇ ਵਿੱਚ, ਜਿੱਥੇ ਗੁਰਦੁਆਰਾ ਜਾਮਨੀ ਸਾਹਿਬ ਹੈ, ਇਤਿਹਾਸਿਕ ਗੁਰਦੁਆਰਾ ਹੈ। ਉਸੇ ਪਿੰਡ ਦੇ ਵਿੱਚ ਇੱਕ ਪਰਿਵਾਰ ਹੈ ਜਿਹੜੀ ਸਹਾਰੀ ਦੀ ਤਲਵਾਰਾਂ ਬਣਾਉਂਦੇ ਹੈਗੇ ਨੇ। ਤਾਂ ਅੱਜ ਉਸ ਪਰਿਵਾਰ ਦਾ ਮਿਲਾਨੇ ਹੈਗੇ ਆ, ਗੱਲਬਾਤ ਕਰਾਂਗੇ ਕਿ ਉਹ ਕਦੋਂ ਤੋਂ ਇਹ ਬਣਾ ਰਹੇ ਹੈਗੇ ਔਰ ਕਿੰਨੀ ਪੀੜ੍ਹੀ ਹੈਗੀ ਹੈ। ਤਸਵੀਰ ਤੁਹਾਨੂੰ ਦਿਖਾਣੇ ਹੈਗੇ ਆ। ਅੱਜ ਅਸੀਂ ਇੱਥੇ ਪਹੁੰਚੇ ਹੈਗੇ ਆ ਸਹਾਰੀ ਵਾਲੇ ਇਹਨਾਂ ਨੂੰ ਕਿਹਾ ਜਾਂਦਾ ਹੈਗਾ। ਤਾਂ ਇਹ ਜਿਹੜੀ ਸਹਾਰੀ ਦੀ ਕਿਰਪਾਨਾਂ ਬਣਾਈਆਂ ਜਾਂਦੀਆਂ ਹੈਗੀਆਂ ਨੇ, ਤਾਂ ਇਹ ਨੌਜਵਾਨ ਜਿਹੜੇ ਆ ਕਿਰਪਾਨ ਬਣਾ ਰਹੇ ਹੈਗੇ ਆ ਔਰ ਛੋਟੀ ਕਿਰਪਾਨ ਤੋਂ ਲੈ ਕੇ ਵੱਡੀ ਕਿਰਪਾਨ ਤੱਕ ਬਣਾਉਂਦੇ ਆ ਔਰ ਸਹਾਰੀ ਦੀ ਕਿਰਪਾਨਾਂ ਕਾਫੀ ਮਸ਼ਹੂਰ ਹੈਗੀਆਂ ਨੇ। ਔਰ ਇਹ ਸਹਾਰੀ ਪਿੰਡ ਜਿਹੜਾ ਪਾਕਿਸਤਾਨ ਦੇ ਵਿੱਚ ਸੀਗਾ ਲਹਿੰਦੇ ਪੰਜਾਬ ਦੀ, ਤੇ ਹੁਣ ਇਹ ਚੜ੍ਹਦੇ ਪੰਜਾਬ ਦੇ ਵਿੱਚ ਪਹੁੰਚੇ, ਕਿਉਂਕਿ ਬਟਵਾਰਾ ਹੋਇਆ। ਬਟਵਾਰੇ ਦੇ ਟਾਈਮ ਤੇ ਕਈ ਪਰਿਵਾਰ ਉੱਥੋਂ ਇੱਧਰ ਆਏ। ਤਾਂ ਅੱਜ ਇਹ ਸਾਰਾ ਪਰਿਵਾਰ ਸਹਾਰੀ ਦੀਆਂ ਕਿਰਪਾਨਾਂ ਜਿਹੜੀਆਂ ਨੇ ਉਹ ਬਣਾਉਂਦੇ ਹੈਗੇ ਨੇ। ਤਾਂ ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਹੱਥੀਂ ਮਿਹਨਤ ਕਿੰਨੀ ਲੱਗਦੀ ਹੈਗੀ ਹੈ, ਜਿਹੜਾ ਸ਼ਸਤਰ ਹੱਥ ਦੇ ਵਿੱਚ ਫੜਿਆ ਹੁੰਦਾ ਹੈ, ਕਿੰਨੀ ਮਿਹਨਤ ਲੱਗਦੀ ਹੈਗੀ ਹੈ। ਇਹ ਬਣਾਉਂਦੇ ਹੈਗੇ ਆ, ਗੁਰਸਿੱਖ ਪਰਿਵਾਰ ਹੈਗਾ ਔਰ ਸ਼ਸਤਰ ਜਿਹੜੇ ਆ ਉਹ ਬਣਾਉਂਦੇ ਹੈਗੇ ਆ, ਵੱਖ-ਵੱਖ ਤਰ੍ਹਾਂ ਦੇ ਸ਼ਸਤਰ ਜਿਹੜੇ ਨੇ ਉਹ ਬਣਾਉਂਦੇ ਆ। ਪੂਰੀ ਗੱਲਬਾਤ ਵੀ ਕਰਾਂਗੇ ਇਹਨਾਂ ਦੇ ਨਾਲ, ਕੀ ਨਾਮ ਹੈਗਾ ਇਹਨਾਂ ਦਾ ਔਰ ਕਦੋਂ ਤੋਂ ਜਿਹੜਾ ਹੈ ਉਹ ਇੱਥੇ ਇਹ ਕੰਮ ਕਰ ਰਹੇ ਹੈਗੇ ਨੇ। ਅਹ ਬਾਈ ਜੀ, Jagbani Tv ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ ਜੀ।
ਅਹ ਕਦੋਂ ਤੋਂ ਤੁਸੀਂ ਇਹ ਜਿਹੜੀ ਸਹਾਰੀ ਦੀ ਕਿਰਪਾਨ ਹੈ ਉਹ ਬਣਾ ਰਹੇ ਹੈਗੇ ਹੋ ਔਰ ਤੁਹਾਡਾ ਪਰਿਵਾਰ ਕਿੱਥੇ ਰਹਿੰਦਾ ਸੀਗਾ?
ਸਰ ਜੀ, ਅਸੀਂ ਇਹ ਕਿਰਪਾਨ ਘੱਟ ਤੋਂ ਘੱਟ ਵੀ ਸੌ ਤੋਂ ਉੱਪਰ ਹੋ ਗਿਆ ਜੀ, ਇੱਕ ਸੌ ਵੀਹ ਸੌ ਸਾਲ ਦੇ ਨੇੜੇ ਹੋ ਚੱਲੇ ਸਾਨੂੰ ਬਣਾਉਂਦਿਆਂ ਨੂੰ, ਕਿਉਂਕਿ ਮੇਰੇ ਪਹਿਲਾਂ ਪੜਦਾਦਾ ਜੀ ਬਣਾਉਂਦੇ ਸੀ, ਬਾਪੂ ਬਿਸ਼ਨ ਸਿੰਘ ਜੀ ਸਹਾਰੀ ਵਾਲੇ। ਉਸ ਤੋਂ ਬਾਅਦ ਮੇਰੇ ਦਾਦਾ ਜੀ ਬਣਾਉਣ ਲੱਗ ਪਏ ਕਿਰਪਾਨ, ਫਿਰ ਉਸ ਤੋਂ ਬਾਅਦ ਮੇਰੇ ਆਪਣਾ ਮੇਰੇ ਫਾਦਰ ਸਾਹਿਬ ਬਣਾਉਂਦੇ ਸੀ ਕਿਰਪਾਨ, ਫਿਰ ਉਸ ਤੋਂ ਬਾਅਦ ਮੈਂ ਕਿਰਪਾਨਾਂ ਬਣਾਉਣਾ ਪਿਆ ਜੀ। ਸਾਡੀ ਘੱਟੋ ਘੱਟ ਪੰਜਵੀਂ ਪੀੜ੍ਹੀ ਚੱਲਦੀ ਪਈ ਹੈ ਜੀ।
ਅੱਛਾ, ਪੰਜਵੀਂ ਪੀੜ੍ਹੀ ਇਹੀ ਕੰਮ ਕਰ ਰਹੀ ਹੈਗੀ ਹੈ।
ਹਾਂਜੀ ਹਾਂਜੀ ਬਿਲਕੁਲ ਜੀ।
ਹੂੰ
ਤੇ ਇਹ ਸਾਡੇ ਕਿਰਪਾਨ ਸਰ ਜੀ ਬਹੁਤ ਮਸ਼ਹੂਰ ਨੇ। ਸਾਨੂੰ ਫਿਰ ਉਸ ਤੋਂ ਬਾਅਦ ਕੰਮ ਸਾਨੂੰ ਹੋਰ ਕੋਈ ਮਿ- ਮਿਲਿਆ ਹੀ ਨਹੀਂ ਕਰਨ ਨੂੰ, ਬਸ ਇਹੀ ਕਰੀ ਗਏ ਅਸੀਂ ਕੰਮ ਆਪਦਾ ਜੀ।
ਹੂੰ ਅਹ ਲਹਿੰਦੇ ਪੰਜਾਬ ਦੇ ਵਿੱਚ ਕਿਹੜਾ ਪਿੰਡ ਸੀਗਾ ਤੁਹਾਡਾ ਔਰ ਉਸ ਪਿੰਡ ਦੇ ਵਿੱਚ ਕੀ ਸਾਰੇ ਇਹੀ ਕੰਮ ਕਰਦੇ ਸੀ?
ਨਹੀਂ ਜੀ, ਉਸ ਪਿੰਡ ਦੇ ਵਿੱਚ ਸਿਰਫ ਸਾਡਾ ਪਰਿਵਾਰ ਹੀ ਸੀ ਜਿਹੜਾ ਮੰਨ ਲਓ ਰਾਮਗੜ੍ਹੀਆ ਸਿੰਘ ਅਸੀਂ ਆ ਤੇ ਸਾਡੇ ਪਰਿਵਾਰ ਹੀ ਕੰਮ ਕਰਦਾ ਸੀ। ਮੇਰੇ ਬਾਪੂ ਜੀ ਕਰਦੇ ਸੀ ਉਹ ਸਹਾਰੀ ਪਿੰਡ ਦੇ ਵਿੱਚ, ਆਪਣਾ ਪਾਕਿਸਤਾਨ ਦੇ ਵਿੱਚ ਸਾਡਾ ਸਹਾਰੀ ਪਿੰਡ ਆ ਜੀ ਤੇ ਆਪਣੇ ਜ਼ਿਲ੍ਹਾ ਲਾਹੌਰ ਆ ਜੀ।
ਹੂੰ ਹੂੰ ਤਾਂ ਉਦੋਂ ਫਿਰ ਜਦੋਂ ਵੰਡ ਹੋਈ ਤਾਂ ਫਿਰ ਤੁਸੀਂ ਇੱਧਰ ਆਏ?
ਹਾਂਜੀ। ਹਾਂਜੀ, ਮੇਰੇ ਬਾਪੂ ਜੀ ਇੱਧਰ ਆਏ ਸੀਗੇ। ਚਲੋ ਅਸੀਂ ਤਾਂ ਚਲੋ ਨਹੀਂ ਸੋਚਿਆ ਸੀ, ਪਰ ਸਾਨੂੰ ਕੀ ਪਤਾ ਕਿਵੇਂ ਇਸ ਤਰ੍ਹਾਂ ਆਉਣਾ ਜਾਂ ਕਿਵੇਂ ਆਏ, ਸਾਨੂੰ ਨਹੀਂ ਪਤਾ ਜੀ, ਉਹ ਉਹਨਾਂ ਨੂੰ ਹੀ ਪਤਾ ਜੀ ਸਾਰਾ।
ਹੂੰ ਤਾਂ ਫਿਰ ਇੱਧਰ ਆ ਕੇ ਤੁਸੀਂ ਇਹ ਇੱਥੇ ਜਿਹੜਾ ਪਰਿਵਾਰ ਨੇ ਵੀ ਇੱਥੇ ਇਹੀ ਕੰਮ ਅਹ, ਕੀਤਾ ਜਿਹੜਾ ਪਹਿਲਾਂ ਕਰਦੇ ਸੀਗੇ?
ਹਾਂਜੀ। ਹਾਂਜੀ, ਇਹ ਕੰਮ ਸਾਡਾ ਸ਼ੁਰੂ ਤੋਂ ਲੈ ਕੇ ਉਹੀ ਚੱਲਿਆ ਆਉਂਦਾ ਜੀ।
ਹੂੰ
ਹਾਂਜੀ, ਉਹੀ ਕੰਮ ਕਰਦੇ ਪਏ ਸ਼ੁਰੂ ਤੋਂ ਲੈ ਕੇ।
ਤਾਂ ਕਿੰਨੀ ਮਿਹਨਤ ਲੱਗਦੀ ਹੈਗੀ ਹੈ? ਕਦੀ ਇਹ ਅਹ, ਇਹ ਨਹੀਂ ਸੋਚਿਆ ਕਿ ਜਿਵੇਂ ਨੌਜਵਾਨ ਅੱਜਕੱਲ ਬਾਹਰ ਜਾਂਦੇ ਹੈਗੇ ਕਿ ਮੈਂ ਵੀ ਜਾਵਾਂ, ਕੋਈ ਇਹ ਤਾਂ ਨਹੀਂ ਮਨ ਦੇ ਵਿੱਚ ਆਇਆ?
ਨਹੀਂ ਜੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਸਾਨੂੰ ਆਪਦੇ ਸ਼ਾਸਤਰਾਂ ਤੋਂ ਮੇਲ ਹੀ ਨਹੀਂ ਵੇਹਲ ਹੀ ਨਹੀਂ ਮਿਲਦੀ ਜੀ।
ਹੂੰ
ਕਿਉਂਕਿ ਬਾਬੇ ਨਾਨਕ ਨੇ ਵੀ ਕਿਹਾ, ਸੱਚੇ ਪਾਤਸ਼ਾਹ ਨੇ, ਮਿਹਨਤ ਕਰੋ, ਕਿਰਤ ਕਰੋ, ਆਪਦੀ ਕਿਰਤ ਕਮਾਈ ਕਰੋ। ਅਸੀਂ ਆਪਦੀ ਕਿਰਤ ਕਰਨੇ ਪਏ ਹਾਂ ਜੀ।
ਹੂੰ
ਹਾਂਜੀ।
ਕਿਹੜੇ ਕਿਹੜੇ ਸ਼ਸਤਰ ਤੁਸੀਂ ਬਣਾ ਲੈਂਦੇ ਹੈਗੇ ਹੋ?
ਅਸੀਂ ਸਰ ਕਿਰਪਾਨ ਹੀ ਤਕਰੀਬਨ, ਵੈਸੇ ਤਾਂ ਸ਼ਾਇਤਰ ਸਾਰੇ ਬਣਾਉਣੇ ਆ ਤੇ ਤਕਰੀਬਨ ਸਾਡੇ ਕਿਰਪਾਨ ਜ਼ਿਆਦਾ ਮਸ਼ਹੂਰ ਨੇ ਸਹਾਰੀ ਦੇ। ਤੇ ਜਿੱਦਾਂ ਮੰਨ ਲਓ ਗੰਡਾਸੇ ਹੋ ਗਏ ਜਾਂ ਮੰਨ ਲਓ ਵੀ ਬਰਛੇ ਹੋ ਗਏ, ਸੂਏ ਹੋ ਗਏ, ਇਹ ਚੀਜ਼ਾਂ ਸਾਨੂੰ ਹਰੇਕ ਤਰ੍ਹਾਂ ਦੇ, ਮਤਲਬ ਸ਼ਾਇਤਰ ਸਾਰੇ ਅਸੀਂ ਤਿਆਰ ਕਰ ਲੈਣੇ ਜੀ, ਕੋਈ ਵੀ ਸਾਨੂੰ ਕਵੇ ਤਾਂ।
ਇਹ ਇਹ ਸਹਾਰੀ ਦੀਆਂ ਤਲ- ਅਹ ਤਲਵਾਰਾਂ ਨੇ?
ਹਾਂਜੀ ਹਾਂਜੀ ਬਿਲਕੁਲ ਜੀ, ਇਹ ਸਾਰੇ ਤਲਵਾਰ।
ਇਹ ਇਹ ਕਿੰਨੇ ਫੁੱਟ ਦੀਆਂ ਹੈਗੀਆਂ ਨੇ?
ਇਹ ਸਰ ਇਹ ਦੋ ਫੁੱਟ ਦੀ ਕਿਰਪਾਨ ਆ ਜੀ। ਜਿਹੜੀ ਇਹ ਆ ਜੀ, ਇਹ ਢਾਈ ਫੁੱਟ ਦੀ ਕਿਰਪਾਨ ਆ ਜੀ। ਜਿਵੇਂ ਜਿਵੇਂ ਕੋਈ ਆਰਡਰ ਦਵੇ ਵੀ ਵੱਡੀ ਕਿਰਪਾਨ ਬਣਵਾਓ, ਛੋਟੀ ਬਣਵਾਓ, ਉੱਦਾਂ ਦੇ ਅਸੀਂ ਕਿਰਪਾਨਾਂ ਤਿਆਰ ਕਰ ਦਿੰਦੇ ਹਾਂ। ਜਿਵੇਂ ਸਾਡੇ ਕੋਲ ਵੱਡਾ ਸਾਈਜ਼ ਪਿਆ, ਸਾਢੇ ਤਿੰਨ ਫੁੱਟ ਦਾ ਵੀ ਪਿਆ ਜੀ ਕਿਰਪਾਨ।
ਹੂੰ ਤਾਂ ਲੋਕ ਕਿੰਨਾ ਕੁ ਪਸੰਦ ਕਰਦੇ ਆ?
ਹਾਂਜੀ। ਲੋਕ ਇਹਨਾਂ ਨੂੰ ਸ਼ਾਸਤਰਾਂ ਨੂੰ ਬਹੁਤ ਪਸੰਦ ਕਰਦੇ ਆ। ਅੱਜ ਕੱਲ੍ਹ ਸ਼ਾਸਤਰਾਂ ਦਾ ਹੀ ਰਾਜ ਹੈ ਜੀ। ਹੁਣ ਮੰਨ ਲਓ ਵੀ ਜਿੰਨਾ ਮੰਨ ਲਓ ਮਾੜਾ ਟਾਈਮ ਆ ਰਿਹਾ ਹੈ, ਸ਼ਾਸਤਰਾਂ ਦੀ ਫਿਰ ਸਾਨੂੰ ਲੋੜ ਪੈਣੀ ਹੈ। ਸਾਡੇ ਗੁਰੂ ਮਹਾਰਾਜ ਵੀ ਜਿਹੜੇ ਸੀ ਉਹ ਸ਼ਾਸਤਰਾਂ ਦੇ ਨਾਲ ਕੰਮ ਕਰਦੇ ਸੀ। ਮੰਨ ਲਓ ਸ਼ਾਸਤਰਾਂ ਤੋਂ ਬਿਨਾਂ ਨਹੀਂ ਰਾਜ ਜਿੱਤਿਆ ਜਾ ਸਕਦਾ ਜੀ।
ਇਹ ਕਿੱਥੇ ਕਿੱਥੇ ਜਿਹੜਾ ਅਹ, ਤੁਹਾਡੇ ਕੋਲ ਇੱਥੋਂ ਲੈ ਕੇ ਗਏ ਹੈਗੇ ਆ? ਕਿ ਪੰਜਾਬ ਦੇ ਵਿੱਚ ਹੀ ਇਹ ਲੈ ਕੇ ਜਾਂਦੇ ਕਿ ਬਾਹਰ ਵੀ ਲੈ ਗਏ?
ਨਹੀਂ, ਬਾਹਰ ਵੀ, ਐਮਪੀ ਯੂਪੀ ਵੀ ਸਾਡੇ ਜਿਵੇਂ ਮੰਨ ਲਓ ਪੰਜਾਬੀ ਬੈਠੇ ਨੇ, ਉਹਨਾਂ ਨੂੰ ਪਤਾ ਸਾਡੇ ਸਹਾਰੀ ਦੀਆਂ ਕਿਰਪਾਨਾਂ ਨੇ, ਸ਼ਾਸਤਰ ਸਾਡੇ ਸਾਰੇ ਪਤਾ ਨੇ ਉਹਨਾਂ ਨੂੰ, ਤੇ ਉਹ ਲੈ ਕੇ ਜਾਂਦੇ ਨੇ ਜੀ। ਬਾਹਰਲੇ ਦੇਸ਼ਾਂ 'ਚ ਵੀ ਮੇਰੇ ਯੂ ਐਸ ਏ ਜਿੱਦਾਂ ਮੇਰੇ ਦੋਸਤ ਨੇ ਜੀ, ਜਾਂ ਕੈਨੇਡਾ ਦੇ ਵਿੱਚ ਬੈਠੇ ਨੇ ਸਾਰੇ ਦੋਸਤ, ਤਕਰੀਬਨ ਦੁਬਈ ਦੇ ਵਿੱਚ ਵੀ ਸਾਡੇ ਬਹੁਤ ਸੱਜਣ ਨੇ, ਉਹ ਤਕਰੀਬਨ ਬਾਹਰ ਲੈ ਕੇ ਜਾਂਦੇ ਨੇ ਸ਼ਾਸਤਰ ਸਾਡੇ।
ਹੂੰ ਤਾਂ ਇਹ ਮਸ਼ਹੂਰ ਕਿਵੇਂ ਹੋਈ ਸਹਾਰੀ ਦੀ ਕਿਰਪਾਨ?
ਹਾਂਜੀ।
ਕਿਉਂਕਿ ਸਹਾਰੀ ਤੁਹਾਡਾ ਪਿੰਡ ਵੀ ਸੀਗਾ ਪਾਕਿਸਤਾਨ ਦੇ ਵਿੱਚ, ਮਸ਼ਹੂਰ ਕਿੱਦਾਂ ਹੋਈ?
ਮਸ਼ਹੂਰ ਇਦਾਂ ਜੀ, ਜਿੱਦਾਂ ਮੰਨ ਲਓ ਕੰਮ ਕਰਦੇ ਆ ਕੋਈ, ਜਿੱਦਾਂ ਚੀਜ਼ ਸੋਹਣੀ ਲੱਗਦੀ ਜਾਂ ਕੋਈ ਕੱਪੜਾ ਪਾ ਲਿਆ ਸੋਹਣਾ ਲੱਗਿਆ, ਟੇਲਰ ਨੇ ਸੋਹਣਾ ਸੀਤਾ ਜੀ। ਜੇ ਮੰਨ ਲਓ ਹੁਣ ਸ਼ਾਸਤਰ ਬਣਾਉਣੇ ਆ ਤੇ ਇਹ ਮੰਨ ਲਓ ਹੈਗਾ ਤਾਂ ਹੱਥ ਦਾ ਹੈ, ਪਰ ਇਹਦੀ ਸਫਾਈ ਬਹੁਤ ਜ਼ਿਆਦਾ, ਇਹਦੀ ਮਿਹਨਤ ਲੱਗਦੀ ਸਾਨੂੰ। ਤੇ ਬਸ ਇਹਦੀ ਸਫਾਈ ਕਰਕੇ ਤੇ ਨਾਲੇ ਇਹਦੇ 'ਚ ਥੋੜ੍ਹੀ ਜਾਨਦਾਰ ਹੈ ਬਿਲਕੁਲ ਜੀ।
ਹੂੰ
ਇਹ ਹਾਰਡ ਲੋਹੇ ਦੀ ਬਣਦੀ ਹੈ ਜੀ।
ਤਾਂ ਮਿਹਨਤ ਕਾਫੀ ਲੱਗਦੀ ਹੈ।
ਹਾਂਜੀ, ਇਹ ਤੇ ਮਿਹਨਤ ਲੱਗਦੀ ਹੈ ਜੀ।
ਇਹ ਕਿੰਨੇ ਦਿਨ ਜਿਹੜਾ ਉਹ ਲੱਗਦੇ ਹੈਗੇ ਨੇ ਇਹਨੂੰ ਬਣਾਉਣ ਦੇ ਉੱਪਰ?
ਇਹਨੂੰ ਘੱਟ ਤੋਂ ਘੱਟ ਵੀ ਸਾਨੂੰ ਦਸ ਬਾਰਾਂ ਦਿਨ ਲੱਗ ਜਾਂਦੇ ਜੀ ਕਿਰਪਾਨ ਬਣਾਉਣ ਤੇ। ਹਾਂਜੀ।
ਹੂੰ ਤਾਂ ਚਾਰ ਪੈਸੇ ਬਚਦੇ ਹੈਗੇ ਆ ਇਹ ਹੱਥੀਂ ਮਿਹਨਤ ਕਰਨ ਦੇ ਨਾਲ?
ਬਿਲਕੁਲ ਜੀ ਬਿਲਕੁਲ, ਆਪਦੀ ਮਿਹਨਤ ਬਚਦੀ ਹੈ ਜੀ, ਦਿਹਾੜੀ ਬਣੀ ਜਾਂਦੀ ਹੈ ਆਪਦੀ, ਆਰਾਮ ਨਾਲ ਬੈਠੇ ਆ ਜੀ।
ਹੂੰ ਤਾਂ ਪਰਿਵਾਰ ਦੇ ਵਿੱਚ ਕਿੰਨੇ ਜੀ ਹੈਗੇ ਆ?
ਪਰਿਵਾਰ ਦੇ ਵਿੱਚ ਅਸੀਂ ਤਾਂ ਚਾਰ ਜਣੇ ਆ ਜੀ, ਚਾਰ ਜੀ ਆ। ਮਤਲਬ ਸਾਡਾ ਉਂਝ ਪਰਿਵਾਰ ਤਾਂ ਸਾਡਾ ਬਹੁਤ ਵੱਡਾ, ਜਿਵੇਂ ਅਸੀਂ ਤਿੰਨ ਬ੍ਰਦਰ ਆ, ਗਾਂਹ ਸਾਡੇ ਬਾਪ ਡੈਡੀ ਹੁਣੀ ਸਾਡੇ ਪੰਜ ਭਰਾ।
ਤਾਂ ਬਿਲਕੁਲ ਇਹ ਨੌਜਵਾਨ ਨੇ ਔਰ ਇਹ ਪੂਰਾ ਪਰਿਵਾਰ ਜਿਹੜਾ ਲਹਿੰਦੇ ਪੰਜਾਬ ਤੋਂ ਆਇਆ ਹੈਗਾ ਸੀ ਔਰ ਪਹਿਲਾਂ ਹੀ ਜਿਹੜਾ ਇਹ ਸ਼ਸਤਰ ਬਣਾਉਂਦੇ ਹੈਗੇ ਸੀਗੇ, ਔਰ ਚੜ੍ਹਦੇ ਪੰਜਾਬ ਦੇ ਵਿੱਚ ਜਦੋਂ ਇਹ ਆਏ ਔਰ ਇੱਥੇ ਵੀ ਇਹਨਾਂ ਨੇ ਸ਼ਸਤਰ ਬਣਾਉਣੇ ਸ਼ੁਰੂ ਕੀਤੇ ਔਰ ਪੂਰਾ ਪਰਿਵਾਰ ਅੱਜ ਸ਼ਸਤਰ ਬਣਾਉਂਦਾ ਹੈਗਾ। ਵੱਖ-ਵੱਖ ਥਾਵਾਂ ਦੇ ਉੱਪਰ ਦੁਕਾਨਾਂ ਹੈਗੀਆਂ ਨੇ ਔਰ ਫਿਰੋਜ਼ਪੁਰ ਦੇ ਵਿੱਚ ਪਿੰਡ ਬਜੀਦਪੁਰ ਸਾਹਿਬ ਦੇ ਵਿੱਚ ਅਸੀਂ ਪਹੁੰਚੇ ਹੈਗੇ ਆ, ਜਿੱਥੇ ਗੁਰਦੁਆਰਾ ਜਾਮਨੀ ਸਾਹਿਬ ਹੈ, ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਉਸ ਦੇ ਨਾਲ ਹੀ ਜਿਹੜਾ ਇਹ ਦੁਕਾਨ ਹੈ ਇਹਨਾਂ ਦੀ ਉੱਥੇ, ਤੇ ਉੱਥੇ ਇਹ ਸ਼ਸਤਰ ਬਣਾਉਂਦੇ ਹੈਗੇ ਨੇ। ਪੀੜ੍ਹੀਆਂ ਤੋਂ ਇਹ ਕੰਮ ਕਰਦੇ ਆ ਰਹੇ ਹੈਗੇ ਨੇ ਔਰ ਦੂਰੋਂ ਦੂਰੋਂ ਲੋਕ ਇਹਨਾਂ ਕੋਲ ਸਹਾਰੀ ਦੀਆਂ ਕਿਰਪਾਨਾਂ ਲੈਣ ਆਉਂਦੇ ਹੈਗੇ ਨੇ। ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, Jagbani Tv, ਫਿਰੋਜ਼ਪੁਰ।